ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਬੈਠੇ ਹੋ?
ਹਾਂਜੀ।
ਆ ਗਏ ਹੋ?
ਹਾਂਜੀ, ਆ ਗਏ। ਤੁਹਾਨੂੰ ਤੇ ਮੌਜਾਂ ਨੇ ਹੈਂ।
ਹਾਂਜੀ।
ਮੰਮੀ, ਇਹ ਵੀ ਕਹਿੰਦੇ ਤੁਸੀਂ ਵੀ ਮੌਜ ਲਓ, ਤੁਹਾਨੂੰ ਤਾਂ ਹੀ ਤੱਕਦਾ।
ਬੜੀ ਗਰਮੀ ਜੇ ਬਾਹਰ, ਬਹੁਤ ਗਰਮੀ ਆ।
ਮੰਮੀ ਜੀ, ਅਸੀਂ ਤੇ 9 ਵਜੇ ਕੰਮ ਕਰ ਲੈਂਦੇ ਆ ਤੇ ਰਮਾਨ ਨਾਲ ਏਸੀ ਥੱਲੇ ਬੈਠੇ ਆ।
ਐਡੀ ਛੇਤੀ ਕੰਮ ਕਰ ਲੈਂਦੀਆਂ ਤੂੰ?
ਅਸੀਂ ਨਾ ਬਹੁਤ ਹੀ ਤਿੰਨੇ ਜਣੀਆਂ ਝੱਟ ਹੀ ਕੰਮ ਕਰ ਲੈਂਦੀਆਂ।
ਅੱਛਾ।
ਹਾਂਜੀ।
ਮੰਮੀ, ਤਾਈਓ ਤਾਂ ਤੁਹਾਨੂੰ ਕਹਿੰਦੇ ਆ ਵੀ ਰਿਟਾਇਰਮੈਂਟ ਲੈ ਲਓ ਤੇ ਤੁਸੀਂ ਸਾਡੇ ਵਾਂਗੂ ਆਰਾਮ ਨਾਲ ਦੁਪਹਿਰੇ ਸੁੱਤੇ ਰਿਹਾ ਕਰਿਓ। ਇੰਨੀ ਗਰਮੀ 'ਚ ਤੁਸੀਂ ਜਾਂਦੇ ਜੇ।
ਰਿਟਾਇਰਮੈਂਟ? ਰਿਟਾਇਰਮੈਂਟ ਮੈਂ ਹੁਣੇ ਹੀ ਲੈ ਲਾਂ? ਮੈਂ ਤਾਂ ਅਜੇ ਕਦੀ ਨਹੀਂ ਰਿਟਾਇਰਮੈਂਟ ਲੈਂਦੀ।
ਚੱਲ ਮੰਮੀ, ਤੁਸੀਂ ਪਾਣੀ ਪੀਓ, ਦੀਦੀ ਪਾਣੀ ਲੈ ਆਏ।
ਮੰਮੀ ਜੀ, ਬਾਹਰ ਤੇ ਗਰਮੀ ਬਹੁਤ ਹੈ ਤੇ।
ਹਾਂ, ਬਹੁਤ ਗਰਮੀ ਆ ਬਾਹਰ।
ਤੁਸੀਂ ਪਤਾ ਨਹੀਂ ਕਿੱਦਾਂ ਆਉਂਦੇ ਜਾਂਦੇ ਜੇ ਇੰਨੀ ਧੁੱਪ 'ਚ।
ਬੁਰਾ ਹਾਲ, ਕੀ ਕਰਨਾ ਫਿਰ, ਨੌਕਰੀ ਆ।
ਅਸੀਂ ਤੇ ਸਾਰਾ ਦਿਨ ਏਸੀ ਲਾ ਕੇ ਬਹਿ ਰਹੀ ਤੇ 9 ਵਜੇ ਕੰਮ ਮੁਕਾ ਕੇ, ਤੁਸੀਂ ਪਤਾ ਨਹੀਂ ਕਿੱਦਾਂ ਆਉਂਦੇ ਜਾਂਦੇ। ਮੈਂ ਨਹੀਂ, ਸਗੋਂ ਰਿਟਾਇਰਮੈਂਟ ਲੈ ਲਓ, ਏਸੀ ਥੱਲੇ ਬਿਆ ਕਰੋ ਰਮਾਨ ਨਾਲ।
ਰਿਟਾਇਰਮੈਂਟ ਹੁਣੇ ਹੀ ਲੈ ਲਾਂ? ਮੇਰੀ ਇੰਨੀ ਜੌਬ ਪਈ ਅਜੇ ਤੇ ਮੈਂ ਹੁਣੇ ਰਿਟਾਇਰਮੈਂਟ ਲੈ ਲਾਂ?
ਕਿੱਥੇ ਸਾਰੀ ਉਮਰ ਕੰਮ ਕੀਤਾ ਤੁਸੀਂ, ਹੁਣ ਮਾਨ ਨਾਲ ਸਗੋਂ ਬਹਿ ਕੇ ਖਾਓ।
ਮੰਮੀ, ਇਹ ਚੰਗਾ ਲੱਗਦਾ ਵਾ ਕਿ ਨੌਵਾਂ ਸਾਰੀ ਦਿਹਾੜੀ ਏਸੀ ਥੱਲੇ ਸੁੱਤੀਆਂ ਰਹਿਣ ਤੇ ਸੱਸ ਜਿਹੜੀ ਆ ਉਹ ਜਾ ਕੇ ਤੇ ਨੌਕਰੀ ਕਰੇ?
ਲੱਖ ਰੁਪਇਆ ਤਨਖਾਹ ਵਾ ਇਸ ਵੇਲੇ ਮੇਰੀ, ਤੇ ਘਰ ਆਣ ਕੇ ਜੇ ਮੈਂ ਰਿਟਾਇਰਮੈਂਟ ਲੈ ਲਈ ਤੇ ਮੈਂ ਤੀਜਾ ਹਿੱਸਾ ਵੀ ਨਹੀਂ ਰਹਿ ਜਾਣੀ ਤਨਖਾਹ।
ਤੇ ਮੰਮੀ, ਆਪਾਂ ਨੂੰ ਕਿਸੇ ਚੀਜ਼ ਦਾ ਘਾਟਾ ਵਾ? ਪੈਲੀ ਬੰਨਾ ਆਪਣੇ ਕੋਲ ਕਿੰਨਾ ਜ਼ਿਆਦਾ ਵਾ ਤੇ ਨੌਕਰੀ ਵੀ ਸਾਰੇ ਕਰਨ ਦੇ ਆ, ਤੇ ਤੁਸੀਂ ਜਿਹੜਾ ਰਿਟਾਇਰਮੈਂਟ ਲੈ ਲਓ ਹੁਣ।
ਨਹੀਂ, ਪੈਲੀ ਬੰਨਾ ਚੱਲ ਠੀਕ ਆ, ਪੈਲੀ ਬੰਨੇ ਮੈਂ ਥੋੜਾ ਕੰਮ ਕਰਨਾ, ਮੈਂ ਤਾਂ ਸੋਹਣੀ ਨੌਕਰੀ ਕਰਨੀ। ਸਵੇਰੇ ਤਿਆਰ ਹੋ ਕੇ ਜਾਈਦਾ, ਆਰਾਮ ਨਾਲ ਉੱਥੇ ਬੈਗ ਗੱਪਾਂ ਛੱਪਾਂ ਮਾਰ ਕੇ ਤੇ ਬੱਚਿਆਂ ਨੂੰ ਪੜ੍ਹਾ ਕੇ ਆ ਜਾਈਦਾ। ਘਰ ਕੀ ਕਰਨਾ ਹੁਣ ਅਸੀਂ ਰਿਟਾਇਰਮੈਂਟ ਲੈ ਕੇ? ਅਜੇ ਕਿਹੜੀ ਮੇਰੀ ਉਮਰ ਹੋ ਗਈ ਹੈ।
ਗਰਮੀ ਬੜੀ ਹੈ ਨਾ ਬਾਹਰ।
ਗਰਮੀ ਤੇ ਬੜੀ ਆ, ਪਰ ਨੌਕਰੀ ਮੇਰੀ ਕਿੰਨੀ ਪਈ ਆ।
ਥੱਕ ਜਾਂਦੇ ਸਾਰਾ ਦਿਨ, ਸਵੇਰੇ ਜਾਂਦੇ ਸ਼ਾਮ ਨੂੰ ਆਉਣਾ।
ਉਹ ਤੇ ਹੈ ਹੀ ਆ ਫਿਰ, ਨੌਕਰੀ ਵਾਲਾ ਤਾਂ ਤੁਹਾਨੂੰ ਪਤਾ ਹੀ ਆ, ਇਦਾਂ ਹੀ ਆ, ਸਵੇਰੇ ਜਾਣਾ ਸ਼ਾਮ ਨੂੰ ਆਉਣਾ।
ਨਾਲੇ ਮੰਮੀ ਜੀ, ਅਸੀਂ ਤੁਹਾਨੂੰ ਕਿਹੜਾ ਕੰਮ ਡਾਉਣਾ ਵਾ?
ਨਹੀਂ, ਕੰਮ ਤਾਂ ਨਹੀਂ ਪੁੱਤ ਡਾਉਣਾ, ਮੈਂ ਕਿਹੜੀ ਹੁਣ ਮੇਰੀ ਉਮਰ ਕੰਮ ਕਰਨ ਵਾਲੀ ਆ, ਮੈਂ ਤਾਂ ਆਰਾਮ ਹੀ ਕਰਨਾ ਵਾ। ਤੇ ਜਾ ਵੇ, ਮੈਨੂੰ ਲੱਗਦਾ ਕਾਕਾ ਰੋਣ ਡਿਆ, ਤੂੰ ਵੇਖ ਕੇ ਆ ਜਾ ਕੇ।
ਮੰਮੀ ਜੀ, ਤੁਸੀਂ ਵੀ ਕਰੋ ਰੈਸਟ, ਲੇਟ ਲਓ ਘੜੀ ਕੁ ਹੁਣ।
ਚੱਲ ਰੈਸਟ ਮੈਂ ਕਰ ਲੈਣੀ ਆ ਤੇ ਪੁੱਤ ਰਿਟਾਇਰਮੈਂਟ ਨਹੀਂ ਮੈਂ ਅਜੇ ਲੈਣੀ, ਸੋਚਾਂਗੀ ਰਿਟਾਇਰਮੈਂਟ ਬਾਰੇ।
ਮੰਮੀ ਜੀ, ਅਸੀਂ ਤੇ ਤੁਹਾਡੇ ਭਲੇ ਵਾਸਤੇ ਕਹਿਣ ਡੇ ਆ ਕਿ ਤੁਸੀਂ ਗਰਮੀ 'ਚ ਜਾਂਦੇ ਹੋ ਆਉਂਦੇ ਹੋ, ਚੱਲ ਤੁਹਾਨੂੰ ਸੁੱਖ ਹੋ ਜੂਗੀ। ਨਾਲੇ ਤੁਹਾਡੀਆਂ ਸੁੱਖ ਨਾਲ ਤਿੰਨ ਨੂੰਹਾਂ ਆ, ਤੁਹਾਡੀ ਕੋਈ ਲੱਤ ਘੁੱਟੂ, ਕੋਈ ਬਾਂਹ ਘੁੱਟੂ, ਕੋਈ ਸਿਰ ਘੁੱਟੂ ਤੁਹਾਡਾ, ਕਿੰਨੀ ਤੁਹਾਡੀ ਅਸੀਂ ਸੇਵਾ ਕਰਾਂਗੇ।
ਆਹੋ, ਬਾਅਦ ਚ ਮੈਨੂੰ ਰਿਟਾਇਰਮੈਂਟ ਦਵਾ ਕੇ ਤੇ ਮੁੜ ਕੇ ਭਾਵੇਂ ਮੈਨੂੰ ਕੰਮ 'ਚ ਡਾਹੜਿਆ ਕਰੋ ਤੇ ਪੁੱਛੋ ਮੈਨੂੰ ਹੈ ਨਾ।
ਨਹੀਂ ਮੰਮੀ ਜੀ, ਤੁਹਾਨੂੰ ਕੰਮ ਲਾਉਂਦੇ।
ਨਾ ਟੈਨਸ਼ਨ ਲਵੋ ਤੁਸੀਂ ਇੰਨੀ।
ਨਹੀਂ, ਜਦੋਂ ਘਰ ਆਣਾ ਫੇਰ ਤਾਂ ਤੁਸੀਂ ਮੈਨੂੰ ਕੰਮ ਡਾਉਣਾ ਹੀ ਆ।
ਤੁਹਾਨੂੰ ਪਤਾ ਨਹੀਂ ਤੁਹਾਡੀਆਂ ਨੂੰਹਾਂ ਕਿੰਨੀਆਂ ਚੰਗੀਆਂ ਐ, ਤੁਹਾਨੂੰ ਕਦੀ ਕੰਮ ਨਹੀਂ ਆਖਿਆ ਉਹਨਾਂ ਨੇ।
ਸਾਰਾ ਕੰਮ ਕਰ ਲਈਦਾ ਸੀ, ਤੁਹਾਨੂੰ ਥੋੜੀ ਕਿਹਾ ਕਰਨਾ ਸੀ।
ਨਹੀਂ, ਹੈ ਤਾਂ ਨਹੁੰਆਂ ਚੰਗੀਆਂ ਹੀ ਆ, ਉਹ ਮੈਨੂੰ ਪਤਾ ਚੰਗੀਆਂ ਨੇ।
ਤੁਹਾਨੂੰ ਸ਼ਿਕਾਇਤ ਦਾ ਮੌਕਾ ਹੀ ਨਹੀਂ ਦਵਾਂਗੇ ਅਸੀਂ।
ਕੋਈ ਨਹੀਂ, ਸੋਚਾਂਗੀ ਮੈਂ।
ਚਲੋ ਮੰਮੀ, ਤੁਸੀਂ ਓਦਾਂ ਸੋਚਿਓ ਇਹ ਗੱਲ ਵੱਲ ਤੇ ਮੈਂ ਰੋਟੀ ਲਿਆਉਣੀ ਆ, ਠੀਕ ਆ?
ਚਲੋ ਠੀਕ ਆ।
ਬੈਠੋ ਤੁਸੀਂ, ਰੈਸਟ ਕਰੋ।
ਚਲੋ ਤੁਸੀਂ ਲੇਟ ਲਓ ਘੜੀ ਕੁ, ਰੈਸਟ ਕਰ ਲਓ।
ਠੀਕ ਹੈ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ ਹੈਗੀ। ਮੈਂ ਤੇ ਸਕੂਲੋਂ ਸਿੱਧੀ ਇੱਧਰ ਨੂੰ ਆ ਗਈ ਤੇ ਫਿਰ ਮੈਂ ਘਰ ਜਾਣਾ।
ਨਹੀਂ, ਮੈਂ ਤਾਂ ਚਾਹ ਬਣਾ ਲੈਣੀ ਉਹਨਾਂ ਨੇ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਪਰ ਕੀਤੀ ਭੈਣ ਜੀ ਤੁਸੀਂ ਗਲਤੀ ਆ।
ਨਹੀਂ, ਕੋਈ ਗਲਤੀ ਕਾਹਦੀ ਆ, ਬਥੇਰੀ ਸੇਵਾ ਕਰਨੀ ਆ ਮੇਰੀ।
ਹਾਂ, ਵੇਖਾਂਗੀ ਮੈਂ ਜਿੱਦਾਂ ਤੁਹਾਡੀ ਨੌਵਾਂ ਤੁਹਾਡੀਆਂ ਸੇਵਾ ਕਰਨਗੀਆਂ।
ਲੈ ਭੈਣਾ ਆਈ ਹੈ ਤੇ ਮੈਂ ਹੋਰ ਹੀ ਭਰਮ ਪਾ ਗਈ ਹੈ। ਤੇਰੀਆਂ ਨੂੰਹਾਂ ਨੇ ਸੇਵਾ ਨਹੀਂ ਕਰਨੀ, ਤੇ ਜੇ ਵਾਕਈ ਮੇਰੀ ਸੇਵਾ ਨਾ ਕੀਤੀ ਤੇ ਮੈਂ ਕੀ ਕਰੂੰ? ਕਰ ਮੈਂ ਗਲਤੀ ਲਈ ਹੈ ਇਹਨਾਂ ਦੇ ਆਖੇ ਲਾ ਕੇ। ਜੇ ਮੇਰੀ ਨਾ ਸੇਵਾ ਕੀਤੀ ਫਿਰ ਮੈਂ ਕੀ ਕਰੂੰਗੀ? ਚਲੋ ਵੇਖੀ ਜਾਏਗੀ।
ਹਾਂ, ਟਾਈਮ ਕੀ ਹੋ ਗਿਆ? ਮੁੰਡਾ ਸਕੂਲੋਂ ਆਉਣ ਵਾਲਾ ਹੋਣਾ ਵਾ ਤੇ ਬੱਸ ਆਉਣ ਵਾਲੀ ਆ। ਮੰਮੀ ਨੂੰ ਕਹਿੰਦੀ ਆ, ਮੁੰਡੇ ਲੈ ਆਓ ਬੱਸ ਵਿੱਚ।
ਮੰਮੀ ਜੀ, ਮੰਮੀ ਜੀ, ਮੰਮੀ ਜੀ। ਹਾਂ, ਮੈਂ ਕਦੋਂ ਦਾ ਲਿਫਾਫਾ ਰੱਖਿਆ ਵਾ ਕਿ ਮੰਮੀ ਜਾਣਗੇ ਕਿਤੇ ਬਾਹਰ ਤੇ ਮੈਂ ਉਹਨਾਂ ਦਾ ਸੂਟ ਭੇਜਣੇ ਆ ਉਹਨਾਂ ਹੱਥ, ਤੇ ਮੰਮੀ ਨੇ ਮੇਰੀ ਆਵਾਜ਼ ਹੀ ਨਹੀਂ ਸੁਣੀ। ਹੁਣ ਆਉਣਗੇ ਤੇ ਫੇਰ ਭੇਜਾਂਗੇ। ਮੰਮੀ ਨੇ ਕਿਹੜਾ ਕੰਮ ਕਰਨਾ ਹੁੰਦਾ ਕੋਈ, ਚੱਲ ਇਹੋ ਜਿਹਾ ਹੀ ਕੰਮ ਬੰਦਾ ਕਰ ਲੈਂਦਾ ਵਾ। ਕਦੋਂ ਦੀ ਮੈਂ ਉਡੀਕਣ ਦੀ। ਮੰਮੀ ਜੀ, ਕਿੱਥੇ ਗਏ ਹੋ ਤੁਸੀਂ?
ਮੈਂ ਟੇਲਰ ਕੋਲ ਗਈ ਸੀ।
ਮੈਂ ਤੁਹਾਨੂੰ ਇੰਨੀਆਂ ਆਵਾਜ਼ਾਂ ਮਾਰੀਆਂ, ਤੁਸੀਂ ਮੇਰੀ ਆਵਾਜ਼ ਹੀ ਨਹੀਂ ਸੁਣੀ। ਮੈਂ ਕਿੱਥੇ ਤੱਕ ਤੁਹਾਨੂੰ ਆਵਾਜ਼ ਮਾਰਨ ਗਈ ਆ।
ਕੀ ਕਹਿਣਾ ਸੀਗਾ?
ਮੰਮੀ, ਮੈਂ ਤੇ ਸੂਟ ਹੀ ਭੇਜਣੇ ਸੀ ਸੀਨ ਵਾਸਤੇ। ਮੈਂ ਪਰਸੋਂ ਪਾਰਟੀ ਤੇ ਜਾਣਾ, ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ।
ਮੈਂ ਟੇਲਰ ਕੋਲ ਸੁਰਿੰਦਰ ਦਾ ਸੂਟ ਲੈਣ ਗਈ ਸੀਗੀ।
ਮੰਮੀ, ਤੁਸੀਂ ਮੈਨੂੰ ਦੱਸ ਕੇ ਜਾਂਦੇ, ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਤੁਹਾਨੂੰ। ਜਾਓ ਫੜਾਓ ਹਾਂ ਸੂਟ।
ਅਰੇ ਮੈਂ ਪੁੱਤ ਹੁਣੇ ਤੁਰੀ ਆਉਣੀ, ਇੰਨੀ ਗਰਮੀ ਆ ਬਾਹਰ।
ਮੰਮੀ, ਐਕਟਿਵਾ ਜਾਣਾ, ਤੁਸੀਂ ਕਿਹੜਾ ਕਿਤੇ ਵੀ ਟੈਂਪੋ ਤੇ ਜਾਣਾ ਵਾ।
ਬੜੀ ਗਰਮੀ, ਮੇਰਾ ਸਿਰ ਸੜ ਗਿਆ ਵਾ।
ਮੰਮੀ, 2 ਮਿੰਟ ਹਾਂ ਤੇ ਹੈਗਾ ਲਾਗੇ, ਵੇਲੋ ਫੜਾਓ ਹਾਂ। ਮੇਰੇ ਮਾਂ ਨੂੰ ਵੀ ਵੇਖਣਾ ਵਾ, ਉਹਨੂੰ ਵੀ ਖਵਾਉਣਾ ਪਿਆਉਣਾ ਕੁਛ ਹਜੇ। ਮੰਮੀ, ਮੇਰੇ ਮਾਂ ਨੂੰ ਵੀ ਕੁਛ ਖਵਾਉਣਾ ਪਿਆਉਣਾ ਵਾ, ਸੁੱਤਾ ਉੱਠਿਆ ਵਾ। ਨਾਲੇ ਤੁਸੀਂ ਤੇ ਵਿਹਲੇ ਹੋ, ਤੁਸੀਂ ਤੇ ਹੁਣੇ ਲੰਮੇ ਪੈ।
ਮੰਮੀ ਜੀ ਬੈਠੇ ਹੋ?
ਹਾਂਜੀ, ਬੈਠੀ ਆ।
ਅੱਛਾ, ਮੈਂ ਕੱਪੜੇ ਲੱਗੀ ਧੋਣ ਤੇ ਮੈਂ ਕਿਹਾ ਮੇਰਾ ਸਰਫ ਲਿਆ ਦਿੰਦੇ, ਮੈਂ ਕੱਪੜੇ ਧੋ ਲਾਂ, ਧੁੱਪ ਚੜ ਜਾਣੀ ਹੈ ਬਾਅਦ ਚ।
ਸਰਫ ਹੈ ਨਹੀਂ ਆ?
ਸਰਫ ਖਤਮ ਹੋ ਗਈ ਆ।
ਨਹੀਂ ਮੰਮੀ ਜੀ, ਮੇਰੀ ਗੱਲ ਸੁਣੋ, ਤੇਰੇ ਮਾਂ ਨਾ ਮੇਰੇ ਕੋਈ ਕੰਮ ਨਹੀਂ ਕਰਨ ਦੇਣ ਦਿਆ। ਤੁਸੀਂ ਨਾ ਮਾੜਾ ਜਿਹਾ ਆਟਾ ਗੁੰਨ ਦੋਗੇ ਤੇ ਸਬਜ਼ੀ ਬਣੀ ਆ, ਬਸ ਕੜਛੀ ਮਾਰ ਦੇ ਮਾੜੀ ਜੀ।
ਕੋਈ ਨਹੀਂ, ਕਰ ਦੇਣੀ।
ਨਹੀਂ ਮੰਮੀ ਜੀ, ਵਿਹਲੇ ਹੀ ਹੋ ਤੁਸੀਂ। ਤੁਸੀਂ ਨਾ ਏਦਾਂ ਕਰੋ, ਤੁਹਾਨੂੰ ਨਾ ਦੁੱਧ ਖੜ ਲਿਓ, ਦੁੱਧ ਹੀ ਆਇਆ ਆ ਤੇ ਬੱਚਿਆਂ ਨੂੰ ਦੁੱਧ ਦੇਣਾ, ਉਹਨਾਂ ਨੂੰ ਭੁੱਖ ਲੱਗੀ ਆ।
ਪਹਿਲਾਂ ਮੇਰੇ ਸਰਫ ਲਿਆਉਣ ਦੋ ਹਾਂ, ਮੈਂ ਕੱਪੜੇ ਧੋਣੇ, ਧੁੱਪ ਚੜ੍ਹਨ ਡਈ ਆ।
ਮੰਮੀ ਜੀ, ਤੁਸੀਂ ਦੁੱਧ ਲਿਆਓ ਪਹਿਲਾਂ, ਬੱਚਿਆਂ ਨੂੰ ਭੁੱਖ ਲੱਗੀ ਆ।
ਨਹੀਂ ਦੀਦੀ, ਸਬਜ਼ੀ ਧਰੀ ਆ, ਕੜਛੀ ਮਾਰ ਲੈ।
ਨਹੀਂ ਮੰਮੀ, ਤੁਸੀਂ ਇਹਨਾਂ ਦਾ ਕੰਮ ਰਹਿਣ ਦਿਓ, ਤੁਸੀਂ ਦੁੱਧ ਲਿਆ ਦਿਓ ਪਹਿਲਾਂ।
ਦੀਦੀ, ਸਬਜ਼ੀ ਥੱਲੇ ਲੱਗ ਜਾਣੀ, ਮੈਂ ਵੀ ਮਾਰ ਆਉਂਦੇ ਅੰਦਰ ਉਹਨੇ ਵੇਖਣਾ।
ਲੱਗਦੀ ਲੱਗਦੀ ਆ ਤੇ ਲੱਗੇ। ਮੰਮੀ, ਤੁਸੀਂ ਪਹਿਲਾਂ ਦੁੱਧ ਲਿਆ ਕੇ ਦਿਓ।
ਚੱਲ ਕੋਈ ਨਹੀਂ ਪੁੱਤ, ਮੈਂ ਸਾਰੇ ਕੰਮ ਕਰ ਦਿੰਦੀ ਆ। ਕੋਈ ਨਹੀਂ, ਕਰ ਦੇਣੀ ਸਾਰੇ ਕੰਮ, ਜਾਓ ਤੁਸੀਂ।
ਕਰ ਦੋ, ਤੁਸੀਂ ਵਿਹਲੇ ਹੀ ਹੋ।
ਹਾਂ, ਜਾਓ ਤੁਸੀਂ, ਮੈਂ ਕਰ ਦਿੰਦੀ ਹਾਂ।
ਚੱਲ ਮੰਮੀ, ਮੈਨੂੰ ਵੀ ਲਿਆ ਦੋ ਸਰਫ, ਮੈਂ ਧੋਵਾਂ, ਧੁੱਪ ਚੜ੍ਹਨ ਡਈ।
ਤੇ ਦੁੱਧ ਵੀ ਅੱਧੀ ਲਿਆਈ, ਬੱਚਿਆਂ ਨੂੰ ਦੁੱਧ ਭੁੱਖ ਲੱਗੀ ਆ।
ਠੀਕ ਆ, ਠੀਕ ਆ।
ਸਬਜ਼ੀ ਵੇਖ ਲੈ ਮੰਮੀ ਜੀ ਹੁਣ।
ਅੱਛਾ ਲੈ ਭੈਣਾ, ਫੇਰ ਸਾਰੀਆਂ ਵੱਖਰਾ ਵੱਖਰਾ ਕੰਮ ਸੁਣਾ ਗਈਆਂ। ਕੋਈ ਕਹਿੰਦੀ ਮੇਰਾ ਆਹ ਕਰ ਦੇ, ਦੂਜੀ ਕਹਿੰਦੀ ਮੇਰਾ ਆਹ ਕਰ ਦੇ, ਤੀਜੀ ਕਹਿੰਦੀ ਮੇਰਾ ਆਹ ਕੰਮ ਕਰ ਦੇ। ਤਨਖਾਹ ਸੱਚੀ ਆਂਦੀ ਸੀ ਤੇਰੀ ਤੇ ਇਹਨਾਂ ਨੇ ਮੱਤ ਮਾਰ ਦੇਣੀ, ਰਿਟਾਇਰਮੈਂਟ ਤੇ ਲੈ ਲਈ ਆ। ਜਿੰਨੀ ਕੁ ਤੇਰੀ ਸੇਵਾ ਕਰਨੀ, ਕਹਿੰਦੇ ਸਾਨੂੰ ਪਤਾ ਨੂੰਹਾਂ ਕਿੰਨੀ ਕੁ ਸੇਵਾ ਕਰਦੀਆਂ ਨੇ। ਪਰ ਵਾਕਈ ਇਹ ਤੇ ਮੈਨੂੰ ਕੰਮ ਦੱਸੀ ਜਾਣੀ, ਇਹਨਾਂ ਨੇ ਮੇਰੀ ਮੱਤ ਮਾਰ ਦੇਣੀ ਹੈ। ਕੋਈ ਨਹੀਂ, ਮੈਂ ਕਿਹੜੀ ਪੱਧਰੀ ਆ, ਦੱਸਦੀ ਆ ਇਹਨਾਂ ਨੂੰ ਜਾ ਕੇ ਕਿ ਕਿੱਦਾਂ ਕੰਮ ਕਰੀਦਾ, ਕਰਾਂਗੇ ਨਾਲੇ ਇਹਨਾਂ ਦੇ ਕੰਮ। ਰਾਹ।
ਤੇ ਪਲੀਜ਼ ਆਪਣੇ ਘਰ ਦੇ ਬਜ਼ੁਰਗਾਂ ਕੋਲ ਕੰਮ ਨਾ ਕਰਵਾਇਆ ਕਰੋ ਤੇ ਆਪ ਕੰਮ ਕਰਿਆ ਕਰੋ, ਸਗੋਂ ਉਹਨਾਂ ਦੀ ਸੇਵਾ ਕਰਿਆ ਕਰੋ, ਠੀਕ ਹੈ ਜੀ। ਤੇ ਜੇ ਤੁਹਾਨੂੰ ਇਹ ਵੀ ਸੀਰੀਜ਼ ਆ, ਵੈਬ ਸੀਰੀਜ਼ ਤੇ ਨਹੀਂ ਆ, ਸ਼ਾਰਟ ਮੂਵੀ ਆ, ਜੇ ਤੁਹਾਨੂੰ ਇਹ ਸ਼ਾਰਟ ਮੂਵੀ ਵਧੀਆ ਲੱਗੀ ਆ ਤੇ ਇਹਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜਿਨ੍ਹਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you ਜੀ।